ਕੰਪਲੀਟ ਕਰਨ ਦਾ ਠੇਕੇਦਾਰ ਨੂੰ ਕਿਹਾ ਸੀਗਾ। ਉਸ ਕਰਕੇ ਥੋੜਾ ਜਿਹਾ ਇਹ ਕੰਪਲੀਟ ਹੋ ਜੂਗਾ ਜੀ। ਇੱਕ ਅੱਗੇ ਆ ਜਿਹੜਾ ਕੋਟਕਪੂਰਾ ਚੌਂਕ, ਉੱਥੋਂ ਵੀ ਕੰਪਲੀਟ ਕਰਤਾ ਠੇਕੇਦਾਰ ਦੇ ਨਾਲ ਵਿੱਚ ਹੀ ਹੋਇਆ ਸੀ।
ਠੀਕ ਹੈ। ਠੀਕ ਹੈ, ਤੇ ਕੱਲ ਕਿਤੇ ਸੀਐਮ ਦੇ ਦੌਰੇ ਕਰਕੇ ਇਹਨੂੰ ਲੈ ਕੇ ਤਾਂ ਨਹੀਂ ਹੈਗਾ?
ਆ ਤਾਂ ਕੱਲ ਨੂੰ ਬਾਦਲ ਨੇ ਵੀ ਆਉਣਾ ਜੀ।
ਮੁੱਖ ਮੰਤਰੀ ਸਾਹਿਬ ਨੇ ਰੋਡ ਸ਼ੋਅ ਕਰਨਾਗਾ, ਉਸ ਕਰਕੇ ਸੜਕ ਨਹੀਂ ਬਣ ਰਹੀ ਤੇ ਟਾਕੀ ਲੱਗ ਰਹੀ ਹੈ ਇਹਨੂੰ।
ਹਾਂ। ਹਾਂ। ਅੱਛਾ, ਟਾਕੀ ਲੱਗ ਰਹੀ ਹੈ।
ਟਾਕੀ ਲੱਗ ਰਹੀ ਆ। 7 ਕਿਲੋਮੀਟਰ ਸੜਕ ਸੀ।
ਹਾਂ।
ਲੋਕ ਪੈਟ ਪੈਟ ਮਾਰ ਕੇ, ਧਰਨੇ ਲਾ ਲਾ ਮਾਰ ਕੇ 2 ਸਾਲਾਂ 'ਚ, ਤੇ ਹਾਲੇ ਵੀ ਉਹਦੀ 1.5 ਕਿਲੋਮੀਟਰ ਦਾ ਟੋਟਾ ਪਿਆ।
ਹਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਜੈਤੋ ਸ਼ਹਿਰ ਦੀਆਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਕੱਲ ਪੰਜਾਬ ਦੇ ਮੁੱਖ ਮੰਤਰੀ ਦੇ ਦੌਰੇ ਤੇ ਰੋਡ ਸ਼ੋਅ ਨੂੰ ਲੈ ਕੇ ਜੈਤੋ ਦੀ ਜਿਹੜੀ ਸੜਕ ਹੈ, ਕਾਫੀ ਲੰਮੇ ਸਮੇਂ ਤੋਂ ਜਿਹੜਾ ਟੋਟਾ ਇੱਕ ਪਿਆ ਸੀਗਾ, ਉਹ ਅੱਜ ਪ੍ਰਸ਼ਾਸਨ ਜਿਹੜਾ ਹੈਗਾ, ਸੜਕ ਡਿਪਾਰਟਮੈਂਟ ਹਰਕਤ ਦੇ ਵਿੱਚ ਆਇਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਦੇ ਵਿੱਚ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਬਾਜਾ ਚੌਂਕ ਦੀ ਹੈ, ਜਿੱਥੇ ਸੜਕ ਨੂੰ ਬਣਾਇਆ ਜਾ ਰਿਹਾ ਹੈ। ਇਹ ਜਿਹੜਾ ਟੋਟਾ ਸੀਗਾ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕਾਫੀ ਲੰਮੇ ਸੰਘਰਸ਼ ਤੋਂ ਬਾਅਦ ਬਠਿੰਡਾ ਰੋਡ ਜਿਹੜਾ ਹੈਗਾ, ਉਹ ਹਜੇ 1.5 ਕਿਲੋਮੀਟਰ ਦਾ ਟੋਟਾ ਹਜੇ ਵੀ ਅੱਧ ਦੇ ਵਿਚਾਲੇ ਪਿਆ ਹੈ। ਪਰ ਕੱਲ ਪੰਜਾਬ ਦੇ ਮੁੱਖ ਮੰਤਰੀ ਆਉਣ ਦੇ ਨਾਲ ਜਿਹੜਾ ਇਹ ਸੜਕ ਜਿਹੜਾ ਟੋਟਾ, ਬਾਜਾ ਚੌਂਕ ਦਾ ਜਿਹੜਾ ਟੋਟਾ ਹੈ, ਇਹ ਬਣਾਇਆ ਜਾ ਰਿਹਾ ਹੈ। ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਜੈਤੋ ਸ਼ਹਿਰ ਬਾਜਾ ਨੰਬਰ ਚੌਂਕ 3 ਦੀਆਂ, ਜਿੱਥੇ ਕੱਲ ਮੁੱਖ ਮੰਤਰੀ ਨੇ ਇਸ ਰੋਡ ਤੋਂ ਦੀ ਲੰਘਣਾ ਹੈ, ਤਾਂ ਜਿਹੜਾ ਰੋਡ ਬਣਾਇਆ ਜਾ
ਵਿਕਾਸ ਵਿਖਾ ਰਿਹਾ ਜੈਤੋ ਦਾ, ਉਹ ਜੈਤੋ ਲੋਕਾਂ ਦਾ ਵਿਕਾਸ ਕੀ ਹੈ?
ਹਾਂ।
ਇਹ ਟੋਏ ਤੇ ਨਾਲ ਭਰਾ ਕਿਸ਼ਨ ਸਿੰਘ ਨਾਲ ਟੋਆ 'ਚ ਅੱਜ ਉਹ ਗੱਲ ਤੇ ਹਕੀਕਤ ਹੈ ਵੀ ਟੋਏ ਭਰਨ ਵਾਲੇ ਆ, ਸਾਫ ਸਫਾਈ ਵਾਲੇ ਨਹੀਂ ਹੈਗੇ।
ਹਾਂ। ਹਾਂ। ਸਾਫ ਸਫਾਈ ਵਾਲੇ ਨਹੀਂ ਹੈਗੇ।
ਨਹੀਂ।
ਤੇ ਜਾਂ ਸੜਕ ਜਿਹੜੀ ਇੱਕੋ ਦਮ ਬਣ ਰਹੀ ਹੈ ਕਿ ਕੱਲ ਸੀਐਮ ਨੇ ਆਉਣਾ?
ਤੇ ਸੀਐਮ ਆ ਜੇ, ਦੂਜੇ ਤੁਰੇ ਫਿਰਦੇ ਆ, ਆ ਕੇ ਉਹ ਦੂਜੇ ਮੁੜ ਕੇ ਆਏ ਮੁੜਿਆ ਤੇ ਭੋਲੇ ਲੋਕ ਆ, ਜਾਣੀ ਕਿ ਇਹਨਾਂ ਨੇ ਜਿਵੇਂ ਕਮਾਦ ਨੂੰ ਖਾਣਾ ਹੈ, ਮੁੱਛਣਾ ਇਹਨਾਂ ਨੇ, ਹੋਰ ਲੋਕਾਂ ਨੂੰ ਪੁੱਛਦੇ ਨਹੀਂ, ਲੋਕ ਬੋਲਦੇ ਆ।
ਹਾਂ। ਹਾਂ। ਹਾਂ।
ਉਹੀ ਭਗਵੰਤ ਮਾਨ ਜੀ ਕਹਿੰਦਾ ਸਵਾਲ ਕਰੋ, ਜੇ ਸਵਾਲ ਕਰਦੇ ਡਾਂਗਾ ਪੈਂਦੀਆਂ ਲੋਕਾਂ ਨੂੰ। ਵਿਹਲਾ ਜਿਹੜਾ ਸਾਡਾ ਹੰਸਰਾਜ ਹੀ ਬੋਲ ਰਿਹਾ ਵੀ ਇਹਨਾਂ ਦੇ ਡਾਂਗਾ ਪੈਣ, ਫਲਾਨਾ ਕਹਿਣ।
ਹਾਂ।
ਅਸੀਂ ਆਖਿਆ ਕੋਈ ਗੱਲ ਨਹੀਂ, ਪਿੰਡਾਂ 'ਚ ਤਾਂ ਤੂੰ ਦੱਸਾਂਗੇ ਅਸੀਂ ਫਿਰ।
ਇੱਕ ਮੜਾਕ ਪਿੰਡ ਕਿਸੇ ਬੰਦੇ ਨੇ ਅੱਜ ਸਵਾਲ ਕੀਤਾ ਸੀ ਤੇ ਉਹਨੂੰ ਕਹਿੰਦੇ ਥਾਣੇ ਹੀ ਰੱਖਿਆ ਗਿਆ।
ਜਿਸਕੀ ਲਾਠੀ ਉਸਕੀ ਮਹਿਸ, ਉਹ ਗੱਲ ਹੀ ਹੈ। ਕੋਈ ਨਹੀਂ, ਜਨਤਾ ਜਾਣਦੀ ਹੈ, ਲਊਗੀ ਹਿਸਾਬ ਕਿਤਾਬ ਲੜੋ ਟਾਈਮ ਨਾਲ।
ਜਿਹੜਾ ਬਾਜਾਖਾਨਾ ਚੌਂਕ ਇੱਕੋ ਦਮ ਬਣ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਣਦਾ ਨਹੀਂ ਜੀ ਇੱਕੋ ਦਮ, ਉਹ ਪਿਛਲੀ ਸੜਕ ਦੇ ਨਾਲ ਹੀ ਜਿਹੜਾ ਸਿਸਟਮ ਆ ਨਾ, ਇਹ ਪਿੱਛੇ ਸੜਕ ਬਣੀ ਹੈ ਰੋਡ, ਇਹ ਸਾਰੀ ਕੰਪਲੀਟ ਕਰਨ ਦਾ ਠੇਕੇਦਾਰ ਨੂੰ ਕਿਹਾ ਸੀਗਾ।
ਅੱਛਾ। ਅੱਛਾ।
ਉਸ ਕਰਕੇ ਥੋੜਾ ਜਿਹਾ ਇਹ ਕੰਪਲੀਟ ਹੋ ਜੂਗਾ ਜੀ। ਇੱਕ ਅੱਗੇ ਆ ਕੋਟਕਪੂਰਾ ਚੌਂਕ, ਉੱਥੋਂ ਵੀ ਕੰਪਲੀਟ ਕਰਤਾ ਠੇਕੇਦਾਰ ਦੇ ਨਾਲ ਵਿੱਚ ਹੀ ਹੋਇਆ ਸੀ।
ਠੀਕ ਹੈ। ਠੀਕ ਹੈ, ਤੇ ਕੱਲ ਕਿਤੇ ਸੀਐਮ ਦੇ ਦੌਰੇ ਕਰਕੇ ਇਹਨੂੰ ਲੈ ਕੇ ਤਾਂ ਨਹੀਂ ਹੈਗਾ?
ਆਹ ਤਾਂ ਕੱਲ ਨੂੰ ਬਾਦਲ ਨੇ ਵੀ ਆਉਣਾ ਜੀ।
ਅੱਛਾ।
ਤੇ ਫਿਰ ਉਹਦੇ ਕਰਕੇ ਨਾ ਕਹਿ ਦਿਓ ਤੁਸੀਂ ਬਾਦਲ ਕਰਕੇ ਤਾਂ ਨਹੀਂ ਹੋ ਰਿਹਾ ਕਿਤੇ।
ਜੀ, ਇਹ ਸੜਕ ਦਾ ਕੰਮ ਚੱਲ ਰਿਹਾ।
ਇਹ ਕੱਲ੍ਹ ਨੂੰ ਨਾ ਮੁੱਖ ਮੰਤਰੀ ਸਾਹਿਬ ਨੇ ਰੋਡ ਸ਼ੋਅ ਕਰਨਾਗਾ, ਉਸ ਕਰਕੇ ਸੜਕ ਨਹੀਂ ਬਣ ਰਹੀ।
ਹਾਂ।
ਇਹ ਟਾਕੀ ਲੱਗ ਰਹੀ ਹੈ।
ਅੱਛਾ, ਟਾਕੀ ਲੱਗ ਰਹੀ ਹੈ।
ਟਾਕੀ ਲੱਗ ਰਹੀ ਆ। 7 ਕਿਲੋਮੀਟਰ ਸੜਕ ਸੀ।
ਹਾਂ।
ਲੋਕ ਪੈਟ ਪੈਟ ਮਾਰ ਕੇ ਧਰਨੇ ਲਾ ਲਾ ਮਾਰ ਕੇ 2 ਸਾਲਾਂ 'ਚ।
ਹਾਂ।
ਤੇ ਹਾਲੇ ਵੀ ਉਹਦੀ 1.5 ਕਿਲੋਮੀਟਰ ਦਾ ਟੋਟਾ ਪਿਆ ਗਾ।
ਠੀਕ ਹੈ। ਅੱਛਾ।
ਇਹ ਸਾਰੀ ਕੰਪਲੀਟ ਕਰਨ ਦਾ ਠੇਕੇਦਾਰ ਨੂੰ ਕਿਹਾ ਸੀਗਾ।
ਅੱਛਾ।
ਉਸ ਕਰਕੇ ਥੋੜਾ ਜਿਹਾ ਇਹ ਕੰਪਲੀਟ ਹੋ ਜੂਗਾ ਜੀ, ਇੱਕ ਅੱਗੇ ਆ ਜਿਹੜਾ ਕੋਟਕਪੂਰਾ ਚੌਂਕ, ਉੱਥੋਂ ਵੀ ਕੰਪਲੀਟ ਕਰਤਾ ਠੇਕੇਦਾਰ ਦੇ ਨਾਲ ਵਿੱਚ ਹੀ ਹੋਇਆ ਸੀ।
ਠੀਕ ਹੈ। ਠੀਕ ਹੈ, ਤੇ ਕੱਲ ਕਿਤੇ ਸੀਐਮ ਦੇ ਦੌਰੇ ਕਰਕੇ ਇਹਨੂੰ ਲੈ ਕੇ ਤਾਂ ਨਹੀਂ ਹੈਗਾ?
ਆਹ ਤਾਂ ਕੱਲ ਨੂੰ ਬਾਦਲ ਨੇ ਵੀ ਆਉਣਾ ਜੀ।
ਮੁੱਖ ਮੰਤਰੀ ਸਾਹਿਬ ਨੇ ਰੋਡ ਸ਼ੋਅ ਕਰਨਾਗਾ, ਉਸ ਕਰਕੇ ਸੜਕ ਨਹੀਂ ਬਣ ਰਹੀ।
ਹਾਂ। ਹਾਂ।